ਹਾਂਜੀ ਮਿੱਤਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ ਤੇ ਸਾਡੇ ਪਹਿਲੇ vlog 'ਚ। ਤੇ ਅੱਜ ਆਪਣੇ ਲੱਗੀ ਹੋਈ ਆ ਮਸ਼ੀਨ, ਤੇ ਦੇਖ ਸਕਦੇ ਹੋ ਤੁਸੀਂ ਮਿੱਤਰੋ, ਹਲਦੀ ਦਾ ਤਾਂ ਬਚਾਅ ਹੀ ਆ। ਬਾਕੀ ਅਸੀਂ ਤੁਹਾਨੂੰ ਬਾਕੀ ਦੱਸਦੇ ਹਾਂ, ਤੇ ਇਦਾਂ ਹੀ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਦੇਖੋ ਵੀ ਮਿੱਤਰੋ, ਲਓ ਵੀ ਮਿੱਤਰੋ, Combine ਨੇ ਮਾਰਤਾ ਹਾਰਨ। ਉਹ ਦੇਖੋ, ਪਹਿਲਾ ਟੈਂਕ ਪੈ ਗਿਆ ਟਰਾਲੀ 'ਚ। ਹਲਦੀ ਦਾ ਬਚਾਅ ਹੈ ਜੀ। ਇੱਧਰ ਦੇਖੋ, ਗੱਠਾਂ ਵੀ ਬਣ ਗਈਆਂ। ਲਓ ਜੀ ਮਿੱਤਰੋ, ਆਪਾਂ ਚੱਲੇ ਹਾਂ ਲੈ ਕੇ ਚਾਹ ਮਸ਼ੀਨ ਵਾਲਿਆਂ ਲਈ, ਤੇ ਬਾਕੀ ਤੁਹਾਨੂੰ ਦੱਸਦੇ ਹਾਂ। ਦੇਖੋ, ਲਓ ਜੀ, Combine ਲੱਗੀ ਹੋਈ ਆ ਹਜੇ ਵੀ, ਦੇਖ ਸਕਦੇ ਹੋ ਤੁਸੀਂ। ਚੁਰੰਜਾ ਦਸ ਉਹ ਖੜਾ ਹੀ ਛਪੰਜਾ। ਇਹਦਾ ਭਰਾ ਵੀ ਕੱਢਾਂਗੇ ਜੀ ਆਪਾਂ ਛੇਤੀ ਬਾਹਰ, ਦਿਖਾਵਾਂਗੇ ਮਿੱਤਰੋ ਤੁਹਾਨੂੰ। ਬਾਕੀ ਦੇਖੋ ਮੌਸਮ
ਵੀਡੀਓ ਬਣਾਏਗਾ ਤੁਸੀਂ।
ਆ। ਮਿਲੋ ਜੀ ਬੰਦੇ ਨੂੰ।
ਦੱਸੋ ਜੀ, ਕਿੰਨਾ ਵੀਡੀਓ ਬਣਾਉਣਾ? ਜੀਰੀ ਹੁਣ ਤੋਂ ਪੱਕੇ ਵੱਟ ਵੀ ਚੁੱਕੀ,
ਹਾਂ,
ਹੁਣ ਕਿਹੜਾ ਬਣਾਉਣੀ ਹੈ? ਸਰਸੋਂ ਤਾਂ ਥੋੜੀ ਬਣਾਉਣਾ ਹੈ।
ਉਹ ਲਓ ਜੀ,
ਹੁਣ ਦਾਤਰੀ ਕੇ ਤਾਂ ਲੋੜ ਹੀ ਨਹੀਂ।
ਲਓ ਜੀ, ਕਹਿੰਦੇ ਕੱਢ ਹੀ ਲਿਆ ਫਿਰ ਇਹ ਵੀ।
ਲਓ ਜੀ, ਇਹ ਲਿਆ ਆਪਾਂ ਕੱਢ ਤੇ ਹੁਣ ਪਾਈ ਆਪਾਂ ਇਹਦੇ ਮਗਰ ਟਰਾਲੀ। ਦੇਖੋ ਜੀ, ਇਹਦੇ 'ਚ ਤਾਂ ਹਲਦੀ ਘੱਟ ਹੀ ਆ, ਉਹ ਟਰਾਲੀ 'ਚ ਥੋੜ੍ਹੀ ਜਿਹੀ ਹੈਗੀ ਆ। ਤੇ ਬਾਕੀ ਚਲੋ ਦੱਸਾਂਗੇ ਤੁਹਾਨੂੰ ਫਿਰ ਝਾੜ ਕੀ ਆ। ਬਸ ਇਦਾਂ ਹੀ ਜੁੜੇ ਰਹੋ ਸਾਡੇ ਵਲੌਗ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।